ਨੌਜਵਾਨ ਏਕਤਾ ਭਜਨ ਮੰਡਲੀ ਰੁੜਕਾ ਕਲਾਂ ਵੱਲੋਂ ਸਮੂਹ ਨਗਰ ਨਿਵਾਸੀਆਂ, ਐਨਆਰਆਈ ਵੀਰਾਂ, ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਅੱਠਵਾਂ ਸ਼੍ਰੀ ਗਣੇਸ਼ ਉਤਸਵ ਮਨਾਇਆ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਐਡਵੋਕੇਟ ਗੌਰਵ ਕੌਸ਼ਲ ਅਤੇ ਵਿੱਕੀ ਮੈਣੀ ਨੇ ਦੱਸਿਆ ਕਿ ਹਰ ਸਾਲ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਸ਼੍ਰੀ ਗਣੇਸ਼ ਉਤਸਵ ਮਨਾਇਆ ਜਾਂਦਾ ਹੈ। ਅੱਜ ਪੂਰੇ ਪਿੰਡ ਦੀ ਪਰਿਕਰਮਾ ਕਰਨ ਤੋਂ ਉਪਰੰਤ ਮੀਓਵਾਲ ਵਿਖੇ ਵਿਸਰਜਨ ਕੀਤਾ ਗਿਆ। ਉਨ੍ਹਾਂ ਦੱਸਿਆ ਕਿ ਅਠਾਈਵਾਂ ਸਾਲਾਨਾ ਜਾਗਰਣ ਚੌਦਾਂ ਸਤੰਬਰ ਸ਼ਨੀਵਾਰ ਨੂੰ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਸਨੀ ਮਿੱਤਲ ਤੋਂ ਇਲਾਵਾ ਸਾਰੇ ਗਾਮਾ ਪਾ ਵਿਨਰ ਹੇਮੰਤ ਬ੍ਰਿਜਵਾਸੀ ਮਹਾਮਾਈ ਜੀ ਦਾ ਗੁਣਗਾਨ ਕਰਨਗੇ। ਨਿਊ ਜਗਦੰਬੇ ਭਜਨ ਮੰਡਲੀ ਰੁੜਕਾ ਕਲਾਂ ਵੱਲੋਂ ਤਾਰਾ ਰਾਣੀ ਦੀ ਕਥਾ ਕੀਤੀ ਜਾਵੇਗੀ। ਉਨ੍ਹਾਂ ਸਮੂਹ ਭਗਤਾਂ ਨੂੰ ਜਾਗਰਣ ਵਿੱਚ ਪਹੁੰਚਣ ਦੀ ਅਪੀਲ ਕੀਤੀ ਹੈ।
ਜੈ ਗਣੇਸ਼ ਜੀ ਭਗਵਾਨ ਜੀ ਦੀ ਜੈ, ਮਾਤਾ ਚਿੰਤਪੁਰਨੀ ਜੀ ਦੀ। ਇਹ ਪਿੰਡ ਦੇ ਨਗਰ ਨਿਵਾਸੀਆਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਸ ਵਾਰ ਅਸੀਂ ਅੱਠਵਾਂ ਗਣੇਸ਼ ਚਤੁਰਥੀ ਮਨਾ ਰਹੇ ਹਾਂ ਤੇ ਅਠਾਈਵਾਂ ਭਗਵਤੀ ਜਾਗਰਣ ਮਨਾ ਰਹੇ ਹਾਂ ਨੌਜਵਾਨ ਏਕਤਾ ਮੰਡਲੀ ਪਿੰਡ ਵਾਸੀ ਤੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ। ਤੇ ਇਸ ਵਿੱਚ ਸਨੀ ਮਿੱਤਲ, ਅ, ਹਿੰਮਤ ਬ੍ਰਿਜਵਾਸੀ ਅ, ਮਹਾਮਾਈ ਦਾ ਗੁਣਗਾਨ ਕਰਨਗੇ ਕੱਲ ਰਾਤ ਨੂੰ ਜਾਗਰਣ ਦੇ।
ਜੈਕਾਰਾ ਗਣਪਤੀ ਜੀ ਦਾ। ਨੌਜਵਾਨ ਏਕਤਾ ਮੰਡਲੀ ਰੁੜਕਾ ਕਲਾਂ ਪੱਤੀ ਰਾਵਲ ਕੀ ਵੱਲੋਂ ਅਸੀਂ ਅੱਠਵਾਂ ਸਿੱਧੀ ਵਿਨਾਇਕ ਗਣੇਸ਼ ਚਤੁਰਥੀ ਮਨਾ ਰਹੇ ਹਾਂ, ਜਿਹੜੀ ਅਸੀਂ ਮੂਰਤੀ ਸੀਗੀ ਪੱਤੀ ਰਾਵਲ ਕੀ ਵਿਖੇ ਦਸ ਸਤੰਬਰ ਨੂੰ ਲੈ ਕੇ ਆਏ ਸੀਗੇ ਤੇ ਅੱਜ ਜਿਹੜੀ ਆ ਪਿੰਡ ਦੀ ਪਰਿਕਰਮਾ ਹੋਣ ਤੋਂ ਬਾਅਦ ਸਤਲੁਜ ਦਰਿਆ ਮੀਆਂਵਾਲ ਵਿਖੇ ਜਿਹੜਾ ਹੈ ਇਹਨਾਂ ਦਾ ਗਣਪਤੀ ਜੀ ਦਾ ਵਿਸਰਜਨ ਕੀਤਾ ਜਾਊਗਾ। ਤੇ ਸਾਡੀ ਜਿਹੜੀ ਕਮੇਟੀ ਆ ਨੌਜਵਾਨ ਏਕਤਾ ਮੰਡਲੀ, ਇਹ ਹਰ ਸਾਲ ਜਾਗਰਣ ਵੀ ਕਰਵਾਉਂਦੀ ਆ ਤੇ ਪਿਛਲੇ ਸਤਾਈ ਸਾਲ ਤੋਂ ਜਾਗਰਣ ਕਰਵਾ ਰਹੇ ਹਾਂ ਅਸੀਂ। ਤੇ ਇਸ ਵਾਰ ਜਿਹੜਾ ਆ ਕੱਲ ਚੌਦਾਂ ਸਤੰਬਰ ਨੂੰ ਅਠਾਈਵਾਂ ਭਗਵਤੀ ਜਾਗਰਣ ਜਿਹੜਾ ਆ ਉਹ ਨੌਜਵਾਨ ਏਕਤਾ ਮੰਡਲੀ ਵੱਲੋਂ ਪਿੰਡ ਰੁੜਕਾ ਕਲਾਂ ਵਿਖੇ ਐਨ ਆਰ I ਵੀਰ, ਸਾਡੀ ਗ੍ਰਾਮ ਪੰਚਾਇਤ, ਹੋਰ ਸਾਰੀਆਂ ਧਾਰਮਿਕ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਜਿਹੜਾ ਆ ਉਹ ਅਸੀਂ ਕੱਲ ਮਨਾ ਰਹੇ ਆ। ਤੇ ਇਹਦੇ ਵਿੱਚ ਜਿਹੜੇ ਆ ਸਿੰਗਰ ਆ ਰਹੇ ਆ ਸਨੀ ਮਿੱਤਲ ਤੇ ਉਸ ਤੋਂ ਬਾਅਦ ਸਾਰੇ ਗਾਮਾ ਪਾ ਦਾ ਜਿਹੜਾ ਸਟਾਰ ਆ ਹੇਮੰਤ ਬ੍ਰਿਜਵਾਸੀ, ਜਿਹੜਾ ਰੀਸੈਂਟਲੀ ਹੁਣ ਅ, ਅੰਬਾਨੀਆਂ ਦੇ ਵੀ ਉੱਥੇ ਜਦੋਂ ਗਣਪਤੀ ਉਹਨਾਂ ਨੇ ਲੈ ਕੇ ਆਉਂਦੇ ਆ ਤੇ ਉੱਥੇ ਵੀ ਉਹਨੇ ਗਾਇਆ ਸੀ ਤੇ ਉਹ ਸੇਮ ਹੀ ਸਿੰਗਰ ਜਿਹੜਾ ਆ ਉਹ ਸਾਡੇ, ਮੈਂ ਕਹਿ ਸਕਦਾ ਕਿ ਪਿੰਡ ਲਈ ਵੀ, ਸਾਡੇ ਇਲਾਕੇ ਲਈ ਵੀ, ਸਾਡੇ ਪੂਰੇ ਪੰਜਾਬ ਲਈ ਬਹੁਤ ਮਾਣ ਵਾਲੀ ਗੱਲ ਆ ਕਿ ਇੱਕ ਬਹੁਤ ਹੀ ਵਧੀਆ ਸੁਪਰਸਟਾਰ ਜਿਹੜਾ ਆ ਉਹ ਕੱਲ ਰੁੜਕਾ ਕਲਾਂ ਵਿਖੇ ਨੌਜਵਾਨ ਏਕਤਾ ਮੰਡਲੀ ਦੇ ਬੁਲਾਵੇ ਉੱਤੇ ਕੱਲ ਜਿਹੜਾ ਆ ਉਹ ਇੱਥੇ ਮਹਾਮਾਈ ਦਾ ਗੁਣਗਾਨ ਕਰੂਗਾ ਤੇ ਤਾਰਾ ਰਾਣੀ ਦੀ ਕਥਾ ਜਿਹੜੀ ਆ ਨਿਊ ਜਗਦੰਬੇ ਭਜਨ ਮੰਡਲੀ ਮੰਦਰ ਬਾਬਾ ਮਾਨਸਾ ਵੱਲੋਂ ਕੀਤੀ ਜਾਊਗੀ। ਤੇ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਪਹੁੰਚੋ, ਆਪਣਾ ਸਹਿਯੋਗ ਦਿਓ, ਮਹਾਮਾਈ ਦਾ ਜਿਹੜਾ ਆਸ਼ੀਰਵਾਦ ਆ ਪ੍ਰਾਪਤ ਕਰੋ। ਜੈ ਮਾਤਾ ਦੀ।